ਸੋਸ਼ਲ ਮੀਡੀਆ ਦੇ ਉੱਪਰ ਇੱਕ ਲੜਕੀ ਦੀ ਇੱਕ ਵੀਡੀਓ ਜਿਹੜੀ ਅ, ਕਿਸੇ ਲੜਕੇ ਨਾਲ ਸਰੀਰਕ ਸੰਬੰਧ ਬਣਾਉਂਦੇ ਹੋਏ ਦੀ ਇੱਕ ਵਾਇਰਲ ਜਿਹੜੀ ਹੋਈ ਆ, ਉਸ ਸੰਬੰਧੀ ਜਿਹੜੀ ਇੱਕ ਲੜਕੀ ਵੱਲੋਂ ਸਾਡੇ ਕੋਲ ਪਿੱਛੇ ਦਸ ਕੁ ਦਿਨ ਪਹਿਲਾਂ ਇੱਕ ਕੰਪਲੇਂਟ ਲੌਜ ਕੀਤੀ ਗਈ ਸੀ, ਜਿਸ ਦੀ ਜਿਹੜੀ ਹੈਗੀ ਆ ਉਸਨੇ ਦਰਖਾਸਤ ਦੇ ਵਿੱਚ ਜਿਹੜਾ ਇਸ ਦਾ ਵਕੂਆ ਹੈਗਾ ਦੋ ਹਜ਼ਾਰ ਚੌਵੀ ਅਗਸਤ ਮਹੀਨੇ ਦੇ ਨੇੜੇ ਦਾ ਦੱਸਿਆ ਸੀ। ਤਾਂ ਉਹ ਵਕੂਆ ਪੁਰਾਣਾ ਹੋਣ ਕਰਕੇ ਇੱਕ ਸਾਲ ਕੁ ਜਿਹੜਾ ਵਕੂਆ ਪੁਰਾਣਾ ਸੀ ਉਹਦੇ ਵਿੱਚ ਸਾਈਟ ਕੀਤਾ ਗਿਆ ਸੀ। ਉਸ ਸੰਬੰਧੀ ਜਿਹੜੀ ਹੈਗੀ ਅਸੀਂ ਇਹਦੀ ਪੜਤਾਲ ਸਾਡੇ ਐਸਪੀ ਪੀਬੀਆਈ ਜਿਹੜੇ ਹੈਗੇ ਆ ਉਹਨਾਂ ਤੋਂ ਕਰਵਾਈ ਗਈ ਸੀ। ਉਹਨਾਂ ਨੇ ਆਪਣੀ ਰਿਪੋਰਟ ਜਿਹੜੀ ਸਬਮਿਟ ਕੀਤੀ ਸੀ, ਉਹਦੇ ਰਿਪੋਰਟ ਦੇ ਵਿੱਚ ਜਿਹੜੀ ਅਸੀਂ ਆਪਣੀਆਂ ਅ, ਕਾਨੂੰਨੀ ਰਾਏ ਹਾਸਲ ਕਰਕੇ ਉਹਦੇ ਉੱਪਰ ਜਿਹੜਾ ਹੈਗਾ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਹੈਗਾ। ਪੜਤਾਲ 'ਚ ਪਾਇਆ ਗਿਆ ਕਿ ਜਿਹੜੀ ਇਹ ਲੜਕੀ ਹੈਗੀ ਆ ਅ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲੜਕਾ ਅ, ਹੈਗਾ ਪ੍ਰਭਜੀਤ ਹੈ, ਉਹਦੇ ਨਾਲ ਇਹਦੇ ਜਿਹੜੇ ਹੈਗੇ ਨੇ ਇਹਨਾਂ ਦੇ ਫੈਮਿਲੀ ਦੀ ਜਾਣ ਪਛਾਣ ਵੀ ਹੁੰਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਆਪਸ ਦੇ ਵਿੱਚ ਇੱਕ ਦੂਜੇ ਨਾਲ ਜਾਣ ਪਹਿਚਾਣ ਦੇ ਵੀ ਹੋਈ ਸੀ। ਲੜਕੇ ਨੇ ਆਪਣੇ ਇੱਕ ਦੋਸਤ ਇੰਦਰਜੋਤ ਨਾਲ ਵੀ ਇਹਨੂੰ ਮਿਲਾਇਆ ਸੀ ਐਂਡ ਲੜਕੀ ਦੇ ਨਾਲ ਬਾਅਦ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇੱਕ ਰੋਕਾ ਸੈਰੇਮਨੀ ਜਿਹੜੀ ਹੈਗੀ ਇੰਗੇਜਮੈਂਟ ਸੈਰੇਮਨੀ ਵੀ ਹੋਈ ਸੀ। ਤਾਂ ਬਾਅਦ ਦੇ ਵਿੱਚ ਇਹ ਲੜਕੀ ਤੇ ਲੜਕਾ ਜਿਹੜੇ ਹੈਗੇ ਨੇ ਕਈ ਸੋਸ਼ਲ ਫੰਕਸ਼ਨ ਦੇ ਉੱਪਰ ਪਰਿਵਾਰਾਂ ਸਮੇਤ ਵੀ ਇਕੱਠੇ ਕਈ ਸੋਸ਼ਲ ਮੀਡੀਆ ਤੇ ਦੇਖੇ ਗਏ ਆ, ਉਹਨਾਂ ਦੇ ਉੱਪਰ ਜਿਹੜੀਆਂ ਵਾਇਰਲ ਹੋਈਆਂ। ਲੜਕੀ ਵੱਲੋਂ ਹੁਣ ਜਿਹੜੀ ਐਪਲੀਕੇਸ਼ਨ ਦੇ ਵਿੱਚ ਦੋਸ਼ ਲਾਏ ਗਏ ਕਿ ਲੜਕੇ ਵੱਲੋਂ ਤੇ ਉਸਦਾ ਜਿਹੜਾ ਦੋਸਤ ਹੈਗਾ ਸੀ ਉਹਦੇ ਵੱਲੋਂ ਕੋਈ ਨਸ਼ੀਲੀ ਉਹਨੂੰ ਕੋਈ ਚੀਜ਼ ਦੇ ਕੇ ਉਹਦੇ ਮਰਜ਼ੀ ਦੇ ਖਿਲਾਫ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਬਣਾਏ ਗਏ ਸੀ ਤੇ ਨਾਲ ਹੀ ਉਹਦੀ ਇੱਕ ਵੀਡੀਓ ਜਿਹੜੀ ਹੈਗੀ ਆ ਬ- ਬਣਾਈ ਕੇ ਵੀਡੀਓਜ਼ ਬਣਾ ਕੇ ਉਹਦੀਆਂ ਵਾਇਰਲ ਕਰ ਦਿੱਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਪਰ। ਤਾਂ ਜਿਹੜੀਆਂ ਉਹ ਵੀਡੀਓਜ਼ ਵਾਇਰਲ ਕੀਤੀਆਂ ਸੀ ਉਹ ਤੁਸੀਂ ਜਿਹੜੀ ਜ਼ਿਕਰ ਕੀਤਾ ਹੈਗਾ ਉਹ ਹੈਗੀਆਂ। ਤਾਂ ਉਸ ਸੰਬੰਧੀ ਅਸੀਂ ਜਿਹੜੀ ਹੈਗੀ ਆ ਐਫ ਆਈ ਆਰ ਨੰਬਰ ਛਿਆਸੀ ਜਿਹੜੀ ਹੈਗੀ ਆ ਥਾਣਾ ਨੂਰਮਹਿਲ ਦੇ ਵਿੱਚ ਰੇਪ ਦੀਆਂ ਧਾਰਾਵਾਂ ਦੇ ਤਹਿਤ, ਧਮਕਾਉਣ ਦੀਆਂ ਧਾਰਾਵਾਂ ਦੇ ਤਹਿਤ ਤੇ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਜਿਹੜੀਆਂ ਹੈਗੀਆਂ ਨੇ ਅਸੀਂ ਜਾਰੀ ਅ, ਉਹਦੇ ਇਹਨਾਂ ਨੇ ਵਾਇਰਲ ਕੀਤੀਆਂ ਸੀ, ਉਹਦੇ ਤਹਿਤ ਐਫ ਆਈ ਆਰ ਦਰਜ ਜਿਹੜੀ ਇਨਵੋਕ ਕਰਕੇ। ਇਹ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਜਿਨ੍ਹਾਂ ਵੱਲੋਂ ਵੀ ਇਹ ਵੀਡੀਓ ਅੱਗੇ ਵਾਇਰਲ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਕੋਲੇ ਅੱਗੇ ਕਿਸੇ ਜ਼ਰੀਏ ਉਹਨਾਂ ਕੋਲੇ ਪਹੁੰਚੀ ਹੈ, ਤਾਂ ਉਹਨਾਂ ਦੇ ਖਿਲਾਫ ਵੀ ਅੱਗ- ਜਿਹੜੀ ਹੈਗੀ ਅਸੀਂ ਸਖਤ ਕਾਰਵਾਈ ਕਰਾਂਗੇ। ਅਗਰ ਉਹ ਅੱਗੇ ਕਿਸੇ ਦੇ ਫੋਨ ਦੇ ਵਿੱਚ ਵੀ ਇਹ ਕੰਟੈਂਟ ਅੱਗੇ ਜਾਂਦਾ ਹੈਗਾ ਐਂਡ ਸਾਡੇ ਜਿਹੜੇ ਨੋਟਿਸ ਦੇ ਵਿੱਚ ਆਉਂਦਾ ਐਂਡ ਕਿਉਂਕਿ ਟਰੈਕੇਬਲ ਹੈ, ਅਸੀਂ ਆਪਣੇ ਇਨਵੈਸਟੀਗੇਸ਼ਨ ਸਾਈਬਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਵਾਲੀ ਵੀਡੀਓ ਕਿਸ ਕਿਸ ਡਿਵਾਈਸ ਦੇ ਵਿੱਚ ਅੱਗੇ ਫਾਰਵਰਡ ਹੋਈ ਆ, ਤਾਂ ਉਹ ਜਿੱਥੇ ਜਿੱਥੇ ਵੀ ਅੱਗੇ ਕਿਸੇ ਨੇ ਵੀ ਫਾਰਵਰਡ ਕੀਤੀ ਹੋਏਗੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਅ, ਜਿਸ ਤਰੀਕੇ ਦੇ ਨਾਲ ਸਾਰਾ ਇਹ ਮਾਮਲਾ ਚੱਲ ਰਿਹਾ, ਕਿਉਂਕਿ ਕਾਫੀ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ, ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਹੈ?
ਇਹਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈਗੀ ਹੈ ਲੁੱਕਆਊਟ ਸਰਕੂਲਰ ਜਾਰੀ ਕੀਤੇ ਹੈਗੇ ਆ ਐਂਡ ਬਾਕੀ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਪੁਲਿਸ ਟੀਮਸ ਜਿਹੜੀਆਂ ਨੇ ਪਾਰਟੀਆਂ ਨੂੰ ਡਿਸਪੈਚ ਕੀਤਾ, ਰੇਡਸ ਕੰਡਕਟ ਕੀਤੀਆਂ ਜਾ ਰਹੀਆਂ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏ।
ਅ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਪਤਾ ਲੱਗਾ ਸੋਰਸ ਕੀ ਰਿਹਾ, ਕਿਹੜੇ ਫੋਨ ਤੋਂ ਜਿਹੜੀ ਹੈ ਉਹ ਬਣਾ ਅ, ਜਿਹੜੀ ਉਹ ਵਾਇਰਲ ਹੋਈ ਹੈਗੀ ਹੈ? ਮੇਰੇ ਕੋਲ ਸੋਰਸ ਕੁਛ ਪਤਾ ਲੱਗਾ?
ਇਹ ਜਿਹੜੇ ਹੈਗਾ ਉਹਨਾਂ ਦੇ ਸਾਰੇ ਡਿਵਾਈਸਿਸ ਜਿਹੜੇ ਹੈਗੇ ਨੇ, ਉਹਨਾਂ ਦਾ ਜਿਹੜਾ ਸਾਈਬਰ ਫੋਰੈਂਸਿਕ ਕਰਾਇਆ ਜਾਏਗਾ, ਉਹਦੇ ਵਿੱਚ ਸਾਰਾ ਕੁਝ ਜਿਹੜਾ ਰਿਵੀਲ ਹੋਏਗਾ। ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਰਾਤ ਹੀ ਜਿਹੜਾ ਹੈਗਾ ਮੁਕੱਦਮਾ ਦਰਜ ਹੋਇਆ। ਉਹਦੇ ਵਿੱਚ ਅੱਗੇ ਜਿਵੇਂ ਜਿਵੇਂ ਤਫਤੀਸ਼ ਦੇ ਵਿੱਚ ਤੱਥ ਅੱਗੇ ਸਾਡੇ ਸਾਹਮਣੇ ਆਉਣਗੇ ਤੇ ਐਵੀਡੈਂਸ ਅਸੀਂ ਕਲੈਕਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਬਸ ਪਹਿਲਾਂ ਇੱਕ ਬਹੁਤ ਚਰਚਿਤ ਅ, ਜਿਹੜੇ ਹੈਗੇ ਹਸਬੈਂਡ ਵਾਈਫ ਨੇ, ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਗਈ, ਉਸ ਤੋਂ ਬਾਅਦ ਕਈ ਕਾਰਵਾਈਆਂ ਹੋਈਆਂ, then ਉਸ ਤੋਂ ਬਾਅਦ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਤੇ ਆਉਂਦੀ ਹੈ, ਫਿਰ ਹੁਣ ਇਹ ਵੀਡੀਓ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਉਣਾ, ਇਹ ਚੀਜ਼ਾਂ ਮਤਲਬ ਕਿਉਂ ਘੱਟ ਕਿਉਂ ਨਹੀਂ ਰਹੀਆਂ ਨੇ? ਐਂਡ ਇਸ ਦੇ ਰਿਗਾਰਡਿੰਗ ਰਿਗਾਰਡਿੰਗ ਜਿਹੜਾ ਫਰਦਰ ਐਕਸ਼ਨ ਕੀ ਜਿਹੜਾ ਹੈਗਾ ਹੈ ਉਹ ਜਲੰਧਰ ਪੁਲਿਸ ਲੈ ਰਹੀ ਹੈ, ਦਿਹਾਤ ਪੁਲਿਸ ਜਿਹੜੀ ਹੈ ਉਹ ਲੈ ਰਹੀ ਹੈ?
ਅਗਰ ਕੋਈ ਇਸ ਤਰ੍ਹਾਂ ਦਾ ਜਿਹੜਾ ਕੋਈ ਸੈਕਸ਼ੂਅਲੀ ਇੰਪਲੀਸਿਟ ਕੋਈ ਮਟੀਰੀਅਲ ਅੱਗੇ ਟਰਾਂਸਮਿਟ ਕਰਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ, ਕਿਉਂਕਿ ਕਾਨੂੰਨ ਸਾਡੇ ਕੋਲ ਹੈ, ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਬਣਦੀ, ਉਹਨਾਂ ਦੇ ਖਿਲਾਫ ਕਾਰਵਾਈ ਅਮਲ 'ਚ ਵੀ ਲਿਆਂਦੀ ਜਾਏਗੀ। ਐਂਡ ਲੋਕਾਂ ਨੂੰ ਜਿਹੜੀ ਹੈਗੀ ਹੈ ਇਹਦੇ ਸੰਬੰਧੀ ਜਿਹੜਿਆਂ ਕੋਲ ਵੀ ਵੀਡੀਓ ਇਹ ਵਾਇਰਲ ਹੋਈਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਸੁਚੇਤ ਕੀਤਾ ਜਾਂਦਾ ਕਿ ਵੀਡੀਓਜ਼ ਆਪਣੇ ਡਿਵਾਈਸ ਦੇ ਵਿੱਚ ਰਿਮੂਵ ਕਰ ਦਿੱਤੀਆਂ ਜਾਣ। ਅਗਰ ਸਾਡੇ ਟਰੈਕੇਬਲ ਹੈ, ਟਰੈਕ ਕਰਦੇ ਹੋਏ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ, ਤਾਂ ਉਹਨਾਂ ਦੇ ਖਿਲਾਫ ਜਿਨ੍ਹਾਂ ਦੇ ਫੋਨ ਦੇ ਵਿੱਚੋਂ ਇਹ ਵਾਲੀਆਂ ਵੀਡੀਓਜ਼ ਮਿਲਦੀਆਂ ਨੇ ਤਾਂ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਟਰੈਕਟਰ ਚਲਾ ਰਹੀ ਲੜਕੀ ਦੀ ਆਪੱਤੀਜਨਕ ਵੀਡੀਓ ਜਿਹੜੀ ਹੈ ਉਹ ਕਹਿ ਕੇ ਲਿਖਿਆ ਵੀ ਜਾ ਰਿਹਾ ਹੈਗਾ, ਜੋ ਕਿ ਫੇਸਬੁੱਕ, ਇੰਸਟਾਗ੍ਰਾਮ ਅਤੇ ਹੋਰ ਪਲੇਟਫਾਰਮਾਂ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਜਲੰਧਰ ਐਸਐਸਪੀ ਦਿਹਾਤ ਪੁਲਿਸ ਵੱਲੋਂ ਜਿਹੜਾ ਹੈਗਾ ਹੈ ਉਹ ਬਹੁਤ ਵੱਡੀ ਜਿਹੜੀ ਹੈ ਉਹ ਕਾਰਵਾਈ ਕੀਤੀ ਗਈ। ਇਹਨਾਂ ਦਾ ਜਿਸ ਤਰੀਕੇ ਦੇ ਨਾਲ ਅ, ਕਾਰਵਾਈ ਕੀਤੀ ਗਈ ਹੈ ਉਹ ਸ਼ਲਾ- ਸ਼ਲਾਘਾਯੋਗ ਵੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਵਿੱਚ ਆਏ ਦਿਨ ਇਸ ਤਰੀਕੇ ਦੀ ਵੀਡੀਓ ਵਾਇਰਲ ਹੁੰਦੀ ਹੈ। ਮਾਮਲਾ ਪੂਰਾ ਅ, ਜ਼ਰੂਰ ਜਾਣਾਂਗੇ, ਐਸਐਸਪੀ ਜਲੰਧਰ ਦਿਹਾਤੀ ਹੋਰੀ ਸਾਡੇ ਨਾਲ ਅ, ਮੌਜੂਦ ਨੇ, ਗੱਲਬਾਤ ਕਰਦੇ ਹਾਂ ਹਰਵਿੰਦਰ ਸਿੰਘ ਵਿਰਕ ਹੋਰੀ। ਅੱਛਾ ਸਰ, ਜਿਸ ਤਰੀਕੇ ਦੇ ਨਾਲ ਇਹ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋਈ, ਕਾਫੀ ਚਰਚਾਵਾਂ ਹੁਣ ਛਿੜ ਗਈਆਂ ਨੇ, ਲਗਾਤਾਰ ਸਵਾਲ ਬਹੁਤ ਉੱਠ ਰਹੇ ਨੇ ਕਿ ਬਈ ਇਹ ਨਿੱਤ ਦਾ ਅ, ਹੋ ਗਿਆ ਹੈ, ਲਗਾਤਾਰ ਇੱਕ ਨਾ ਇੱਕ ਵੀਡੀਓ ਇਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੀ ਹੁੰਦੀ ਹੈ ਅਤੇ ਸਰਕੂਲੇਟ ਵੀ ਬਹੁਤ ਹੁੰਦੀ ਹੈ। ਅ, ਇਹ ਪੂਰਾ ਮਾਮਲਾ ਕੀ ਰਿਹਾ ਐਂਡ then ਜੋ ਤੁਹਾਡੇ ਵੱਲੋਂ ਅੱਜ ਜਿਹੜਾ ਹੈਗਾ ਇੱਕ ਫੈਸਲਾ ਲਿਆ ਗਿਆ ਲਈ ਤੁਸੀਂ ਕਿਹਾ ਕਿ ਬਈ ਫਰਦਰ ਹੁਣ ਅ, ਜਿਹੜੀਆਂ ਉਹ ਧਾਰਾਵਾਂ ਜੋੜ ਕੇ ਐਕਸ਼ਨ ਵੀ ਲਿਆ ਜਾਵੇਗਾ ਜੇਕਰ ਕੋਈ ਵਾਇਰਲ ਕਰਦਾ ਐਂਡ ਫਾਰਵਰਡ ਕਰਦਾ, ਉਹ ਥੋੜ੍ਹਾ ਜਿਹਾ ਦੱਸ ਦਿਓ।
ਹਾਂਜੀ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਲੜਕੀ ਦੀ ਇੱਕ ਵੀਡੀਓ ਜਿਹੜੀ ਅ, ਕਿਸੇ ਲੜਕੇ ਨਾਲ ਸਰੀਰਕ ਸੰਬੰਧ ਬਣਾਉਂਦੇ ਹੋਏ ਦੀ ਇੱਕ ਵਾਇਰਲ ਜਿਹੜੀ ਹੋਈ ਆ, ਉਸ ਸੰਬੰਧੀ ਜਿਹੜੀ ਇੱਕ ਲੜਕੀ ਵੱਲੋਂ ਸਾਡੇ ਕੋਲ ਪਿੱਛੇ ਦਸ ਕੁ ਦਿਨ ਪਹਿਲਾਂ ਇੱਕ ਕੰਪਲੇਂਟ ਲੌਜ ਕੀਤੀ ਗਈ ਸੀ, ਜਿਸ ਦੀ ਜਿਹੜੀ ਹੈਗੀ ਆ ਉਸਨੇ ਦਰਖਾਸਤ ਦੇ ਵਿੱਚ ਜਿਹੜਾ ਇਸ ਦਾ ਵਕੂਆ ਹੈਗਾ ਦੋ ਹਜ਼ਾਰ ਚੌਵੀ ਅਗਸਤ ਮਹੀਨੇ ਦੇ ਨੇੜੇ ਦਾ ਦੱਸਿਆ ਸੀ। ਤਾਂ ਉਹ ਵਕੂਆ ਪੁਰਾਣਾ ਹੋਣ ਕਰਕੇ, ਇੱਕ ਸਾਲ ਕੁ ਜਿਹੜਾ ਵਕੂਆ ਪੁਰਾਣਾ ਸੀ ਉਹਦੇ ਵਿੱਚ ਸਾਈਟ ਕੀਤਾ ਗਿਆ ਸੀ। ਉਸ ਸੰਬੰਧੀ ਜਿਹੜੀ ਹੈਗੀ ਅਸੀਂ ਇਹਦੀ ਪੜਤਾਲ ਸਾਡੇ ਐਸਪੀ ਪੀਬੀਆਈ ਜਿਹੜੇ ਹੈਗੇ ਆ ਉਹਨਾਂ ਤੋਂ ਕਰਵਾਈ ਗਈ ਸੀ। ਉਹਨਾਂ ਨੇ ਆਪਣੀ ਰਿਪੋਰਟ ਜਿਹੜੀ ਸਬਮਿਟ ਕੀਤੀ ਸੀ, ਉਹਦੇ ਰਿਪੋਰਟ ਦੇ ਵਿੱਚ ਜਿਹੜੀ ਅਸੀਂ ਆਪਣੀਆਂ ਅ, ਕਾਨੂੰਨੀ ਰਾਏ ਹਾਸਲ ਕਰਕੇ ਉਹਦੇ ਉੱਪਰ ਜਿਹੜਾ ਹੈਗਾ ਦੋ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਹੈਗਾ। ਤਾਂ ਇਹਦੇ ਵਿੱਚ ਪੜਤਾਲ 'ਚ ਪਾਇਆ ਗਿਆ ਕਿ ਜਿਹੜੀ ਇਹ ਲੜਕੀ ਹੈਗੀ ਆ, ਅ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲੜਕਾ ਅ, ਹੈਗਾ ਪ੍ਰਭਜੀਤ ਹੈ, ਉਹਦੇ ਨਾਲ ਇਹਦੇ ਜਿਹੜੇ ਹੈਗੇ ਨੇ ਇਹਨਾਂ ਦੇ ਫੈਮਿਲੀ ਦੀ ਜਾਣ ਪਛਾਣ ਵੀ ਹੁੰਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਆਪਸ ਦੇ ਵਿੱਚ ਇੱਕ ਦੂਜੇ ਨਾਲ ਜਾਣ ਪਹਿਚਾਣ ਦੇ ਵ- ਹੋਈ ਸੀ। ਲੜਕੇ ਨੇ ਆਪਣੇ ਇੱਕ ਦੋਸਤ ਇੰਦਰਜੋਤ ਨਾਲ ਵੀ ਇਹਨੂੰ ਮਿਲਾਇਆ ਸੀ ਐਂਡ ਲੜਕੀ ਦੇ ਨਾਲ ਬਾਅਦ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਇੱਕ ਰੋਕਾ ਸੈਰੇਮਨੀ ਜਿਹੜੀ ਹੈਗੀ, ਇੰਗੇਜਮੈਂਟ ਸੈਰੇਮਨੀ ਵੀ ਹੋਈ ਸੀ। ਤਾਂ ਬਾਅਦ ਦੇ ਵਿੱਚ ਇਹ ਲੜਕੀ ਤੇ ਲੜਕਾ ਜਿਹੜੇ ਹੈਗੇ ਨੇ ਕਈ ਸੋਸ਼ਲ ਫੰਕਸ਼ਨ ਦੇ ਉੱਪਰ ਪਰਿਵਾਰਾਂ ਸਮੇਤ ਵੀ ਇਕੱਠੇ ਕਈ ਸੋਸ਼ਲ ਮੀਡੀਆ ਤੇ ਦੇਖੇ ਗਏ ਆ, ਉਹਨਾਂ ਦੇ ਉੱਪਰ ਜਿਹੜੀਆਂ ਵਾਇਰਲ ਹੋਈਆਂ। ਤਾਂ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਲੜਕੀ ਵੱਲੋਂ ਹੁਣ ਜਿਹੜੀ ਐਪਲੀਕੇਸ਼ਨ ਦੇ ਵਿੱਚ ਦੋਸ਼ ਲਾਏ ਗਏ ਕਿ ਲੜਕੇ ਵੱਲੋਂ ਤੇ ਉਸਦਾ ਜਿਹੜਾ ਦੋਸਤ ਹੈਗਾ ਸੀ ਉਹਦੇ ਵੱਲੋਂ ਕੋਈ ਨਸ਼ੀਲੀ ਉਹਨੂੰ ਕੋਈ ਚੀਜ਼ ਦੇ ਕੇ ਉਹਦੇ ਮਰਜ਼ੀ ਦੇ ਖਿਲਾਫ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਬਣਾਏ ਗਏ ਸੀ ਤੇ ਨਾਲ ਹੀ ਉਹਦੀ ਇੱਕ ਵੀਡੀਓ ਜਿਹੜੀ ਹੈਗੀ ਆ ਬਣ- ਬਣਾਈ ਕੇ, ਵੀਡੀਓਜ਼ ਬਣਾ ਕੇ ਉਹਦੀਆਂ ਵਾਇਰਲ ਕਰ ਦਿੱਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਪਰ। ਤਾਂ ਜਿਹੜੀਆਂ ਉਹ ਵੀਡੀਓਜ਼ ਵਾਇਰਲ ਕੀਤੀਆਂ ਸੀ, ਉਹ ਤੁਸੀਂ ਜਿਹੜੀ ਜ਼ਿਕਰ ਕੀਤਾ ਹੈਗਾ ਉਹ ਹੈਗੀਆਂ। ਤਾਂ ਉਸ ਸੰਬੰਧੀ ਅਸੀਂ ਜਿਹੜੀ ਹੈਗੀ ਆ ਐਫ ਆਈ ਆਰ ਨੰਬਰ ਛਿਆਸੀ ਜਿਹੜੀ ਹੈਗੀ ਆ ਥਾਣਾ ਨੂਰਮਹਿਲ ਦੇ ਵਿੱਚ ਅ, ਰੇਪ ਦੀਆਂ ਧਾਰਾਵਾਂ ਦੇ ਤਹਿਤ, ਧਮਕਾਉਣ ਦੀਆਂ ਧਾਰਾਵਾਂ ਦੇ ਤਹਿਤ ਤੇ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਤਹਿਤ ਜਿਹੜੀਆਂ ਹੈਗੀਆਂ ਨੇ ਅਸੀਂ ਜਾਰੀ ਅ, ਉਹਦੇ ਇਹਨਾਂ ਨੇ ਵਾਇਰਲ ਕੀਤੀਆਂ ਸੀ, ਉਹਦੇ ਤਹਿਤ ਐਫ ਆਈ ਆਰ ਦਰਜ ਜਿਹੜੀ ਇਨਵੋਕ ਕਰਕੇ ਅ, ਕੀਤੀ ਦਰਜ ਕੀਤੀ ਹੈਗੀ।
ਅੱਛਾ, ਜਿਹੜੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ, ਦੋਨਾਂ ਅ, ਲੜਕਾ ਤੇ ਲੜਕੀ ਦੀ ਉਮਰ ਕੀ ਸੀਗੀ ਜਦੋਂ ਅ, ਇਹ ਸਾਰਾ ਕੁਝ ਹੋਇਆ? Then ਉਸ ਤੋਂ ਲਹਿਦਾ ਹੁਣ ਕੰਪਲੇਂਟ ਜਿਹੜੀ ਹੈ ਉਹ ਕਿਹੜੀ ਡੇਟ ਦੇ ਉੱਪਰ ਜਿਹੜੀ ਹੈ ਉਹ ਭੇਜੀ ਗਈ ਹੈਗੀ? ਕਿਉਂਕਿ ਇੱਕ ਇੰਟਰਵਿਊ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਲੜਕੀ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਨੇ।
ਆਹ ਲੜਕੀ ਵੱਲੋਂ ਜਿਹੜੇ ਐਲੀਗੇਸ਼ਨ ਲਾਏ ਨੇ, ਉਹਨਾਂ ਦੇ ਆਧਾਰ ਤੇ ਜਿਹੜੇ ਆ ਅਸੀਂ ਕਾਰਵਾਈ ਜਿਹੜੀ ਹੈਗੀ ਆ ਅਮਲ 'ਚ ਲਿਆਂਦੀ ਹੈਗੀ ਆ। ਜਿਹੜੀ ਹੈਗੀ ਪੁਲਿਸ ਵੱਲੋਂ ਆਪਣੇ ਸਮੇਂ ਸਿਰ ਜਿਹੜੀ ਬਣਦੀ ਕਾਰਵਾਈ ਜਿਹੜੀ ਮੁੱਢਲੀ ਪੜਤਾਲ ਕਰਕੇ ਇਹਦੇ ਵਿੱਚ ਦਰਜ ਕਰ ਦਿੱਤੀ ਗਈ, ਇੱਕ ਐਫ ਆਈ ਆਰ ਦਰਜ ਕੀਤੀ ਗਈ ਆ, ਕਿਉਂਕਿ ਇਹਦੇ ਵਿੱਚ ਵਕੂਆ ਇੱਕ ਸਾਲ ਪੁਰਾਣਾ ਕੁੜੀ ਵੱਲੋਂ ਜਿਹੜਾ ਹੈਗਾ ਸਾਈਟ ਕੀਤਾ ਗਿਆ ਸੀ। ਇਹਦੇ ਵਿੱਚ ਜਿਹੜੀ ਅ, ਜਿਹੜੀ ਸਟੈਚੂਟਰੀ ਪੀਰੀਅਡ ਦੇ ਵਿੱਚ ਹੀ ਅਸੀਂ ਜਿਹੜਾ ਹੈਗਾ ਸਾਰੀ ਕਾਰਵਾਈ ਕੀਤੀ ਹੈਗੀ ਆ। ਤਾਂ ਇਹਦੇ ਵਿੱਚ ਕਾਨੂੰਨੀ ਰਾਏ ਵੀ ਹਾਸਲ ਕੀਤੀ ਗਈ ਹੈ ਜਿਹੜਾ ਕੇਸ ਦਰਜ ਕਰਨ ਲੱਗਿਆ। ਐਂਡ ਬਾਕੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਜਿਨ੍ਹਾਂ ਵੱਲੋਂ ਵੀ ਇਹ ਵੀਡੀਓ ਅੱਗੇ ਵਾਇਰਲ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਕੋਲੇ ਅੱਗੇ ਕਿਸੇ ਜ਼ਰੀਏ ਉਹਨਾਂ ਕੋਲੇ ਪਹੁੰਚੀ ਹੈ, ਤਾਂ ਉਹਨਾਂ ਦੇ ਖਿਲਾਫ ਵੀ ਅੱਗ- ਜਿਹੜੀ ਹੈਗੀ ਅਸੀਂ ਸਖਤ ਕਾਰਵਾਈ ਕਰਾਂਗੇ। ਅਗਰ ਉਹ ਅੱਗੇ ਕਿਸੇ ਦੇ ਫੋਨ ਦੇ ਵਿੱਚ ਵੀ ਇਹ ਕੰਟੈਂਟ ਅੱਗੇ ਜਾਂਦਾ ਹੈਗਾ ਐਂਡ ਸਾਡੇ ਜਿਹੜੇ ਨੋਟਿਸ ਦੇ ਵਿੱਚ ਆਉਂਦਾ, ਐਂਡ ਕਿਉਂਕਿ ਟਰੈਕੇਬਲ ਹੈ, ਅਸੀਂ ਆਪਣੇ ਇਨਵੈਸਟੀਗੇਸ਼ਨ, ਸਾਈਬਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਵਾਲੀ ਵੀਡੀਓ ਕਿਸ ਕਿਸ ਡਿਵਾਈਸ ਦੇ ਵਿੱਚ ਅੱਗੇ ਫਾਰਵਰਡ ਹੋਈ ਆ, ਤਾਂ ਉਹ ਜਿੱਥੇ ਜਿੱਥੇ ਵੀ ਅੱਗੇ ਕਿਸੇ ਨੇ ਵੀ ਫਾਰਵਰਡ ਕੀਤੀ ਹੋਏਗੀ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਅੱਛਾ, ਬਸ ਅ, ਦੋ ਕੁ ਮੇਰੇ ਆਖਰੀ ਸਵਾਲ ਹੈਗੇ ਨੇ। ਅ, ਜਿਸ ਤਰੀਕੇ ਦੇ ਨਾਲ ਸਾਰਾ ਇਹ ਮਾਮਲਾ ਚੱਲ ਰਿਹਾ, ਕਿਉਂਕਿ ਕਾਫੀ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ, ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਹੈ?
ਇਹਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈਗੀ ਹੈ ਲੁੱਕਆਊਟ ਸਰਕੂਲਰ ਜਾਰੀ ਕੀਤੇ ਹੈਗੇ ਆ।
ਐਂਡ ਬਾਕੀ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਪੁਲਿਸ ਟੀਮਸ ਜਿਹੜੀਆਂ ਨੇ ਪਾਰਟੀਆਂ ਨੂੰ ਡਿਸਪੈਚ ਕੀਤਾ, ਰੇਡਸ ਕੰਡਕਟ ਕੀਤੀਆਂ ਜਾ ਰਹੀਆਂ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਅੱਛਾ, ਜਿਹੜੀ ਇੱਕ ਚੈਟ ਵਾਇਰਲ ਹੋ ਰਹੀ ਹੈ, ਉਸ ਤੋਂ ਲਹਿਦਾ ਅ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਪਤਾ ਲੱਗਾ ਸੋਰਸ ਕੀ ਰਿਹਾ, ਕਿਹੜੇ ਫੋਨ ਤੋਂ ਜਿਹੜੀ ਹੈ ਉਹ ਬਣਾ ਅ, ਜਿਹੜੀ ਉਹ ਵਾਇਰਲ ਹੋਈ ਹੈਗੀ ਹੈ? ਲਿੰਕ ਆਫ ਸੋਰਸ ਕੁਝ ਪਤਾ ਲੱਗਾ?
ਇਹ ਜਿਹੜੇ ਹੈਗਾ ਉਹਨਾਂ ਦੇ ਸਾਰੇ ਡਿਵਾਈਸਿਸ ਜਿਹੜੇ ਹੈਗੇ ਨੇ, ਉਹਨਾਂ ਦਾ ਜਿਹੜਾ ਸਾਈਬਰ ਫੋਰੈਂਸਿਕ ਕਰਾਇਆ ਜਾਏਗਾ, ਉਹਦੇ ਵਿੱਚ ਸਾਰਾ ਕੁਝ ਜਿਹੜਾ ਰਿਵੀਲ ਹੋਏਗਾ। ਤਾਂ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਰਾਤ ਹੀ ਜਿਹੜਾ ਹੈਗਾ ਮੁਕੱਦਮਾ ਦਰਜ ਹੋਇਆ, ਤਾਂ ਉਹਦੇ ਵਿੱਚ ਅੱਗੇ ਜਿਵੇਂ ਜਿਵੇਂ ਤਫਤੀਸ਼ ਦੇ ਵਿੱਚ ਤੱਥ ਅੱਗੇ ਸਾਡੇ ਸਾਹਮਣੇ ਆਉਣਗੇ ਤੇ ਐਵੀਡੈਂਸ ਅਸੀਂ ਕਲੈਕਟ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੇ ਜਾਵਾਂਗੇ।
ਬਸ ਆਖਰੀ ਸਵਾਲ ਹੈ ਮੇਰਾ ਨਿੱਤ ਦੀ ਇਹ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਇਹ ਸਵਾਲ ਜ਼ਰੂਰ ਕੀਤਾ ਸੀਗਾ ਕਿ ਨਿੱਤ ਦਾ ਹੋ ਗਿਆ ਹੈ। ਪਹਿਲਾਂ ਇੱਕ ਬਹੁਤ ਚਰਚਿਤ ਅ, ਜਿਹੜੇ ਹੈਗੇ ਹਸਬੈਂਡ ਵਾਈਫ ਨੇ, ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਗਈ, ਉਸ ਤੋਂ ਬਾਅਦ ਕਈ ਕਾਰਵਾਈਆਂ ਹੋਈਆਂ, then ਉਸ ਤੋਂ ਬਾਅਦ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਤੇ ਆਉਂਦੀ ਹੈ, ਫਿਰ ਹੁਣ ਇਹ ਵੀਡੀਓ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਉਣਾ, ਇਹ ਚੀਜ਼ਾਂ ਮਤਲਬ ਕਿਉਂ ਘੱਟ ਕਿਉਂ ਨਹੀਂ ਰਹੀਆਂ ਨੇ? ਐਂਡ ਇਸ ਦੇ ਰਿਗਾਰਡਿੰਗ ਰਿਗਾਰਡਿੰਗ ਜਿਹੜਾ ਹੈ ਫਰਦਰ ਐਕਸ਼ਨ ਕੀ ਜਿਹੜਾ ਹੈਗਾ ਹੈ ਉਹ ਜਲੰਧਰ ਪੁਲਿਸ ਲੈ ਰਹੀ ਹੈ, ਦਿਹਾਤ ਪੁਲਿਸ ਜਿਹੜੀ ਹੈ ਉਹ ਲੈ ਰਹੀ ਹੈ?
ਦੇਖੋ, ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਨੇ ਲੋਕਾਂ ਦੇ ਵਿੱਚ ਜਿਹੜੇ ਮੇਰੇ ਵੱਲੋਂ ਇਹੀ ਹੈ ਕਿ ਜਿਹੜਾ ਪਾਇਆ ਜਾਂਦਾ ਕਿ ਸੋਸ਼ਲ ਜਿਹੜੀਆਂ ਮੋਰਲ ਵੈਲਿਊਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਦਿਨੋਂ ਦਿਨ ਜਦ ਸਾਡੇ ਜਿਹੜਾ ਗਿਰਾਵਟ ਆ ਰਹੀ ਹੈ, ਤਾਂ ਜਿਹੜੀਆਂ ਐਥਿਕਸ ਨੇ, ਲੋਕਾਂ ਦੇ ਮੋਰਲ ਵੈਲਿਊਜ਼ ਨੇ, ਨੈਤਿਕ ਕਦਰਾਂ ਕੀਮਤਾਂ ਨੇ, ਉਹਨਾਂ ਦੇ ਵਿੱਚ ਕ- ਸਮਾਜਿਕ ਤੌਰ ਤੇ ਗਿਰਾਵਟ ਆਉਣ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਤਰ੍ਹਾਂ ਦੇ ਵਿਅਕਤੀਆਂ ਵੱਲੋਂ ਅੱਗੇ ਲਿਆਂਦੀਆਂ ਜਾਂਦੀਆਂ ਨੇ। ਤਾਂ ਸਾਰੀ ਜਿਹੜੀ ਹੈਗੀ ਮੇਰੀ ਸਮਾਜ ਨੂੰ, ਜਿਹੜੇ ਸਾਰੇ ਵਰਗਾਂ ਨੂੰ ਇਹੀ ਅਪੀਲ ਹੈ ਕਿ ਅਗਰ ਕੋਈ ਇਸ ਤਰ੍ਹਾਂ ਦਾ ਜਿਹੜਾ ਕੋਈ ਸੈਕਸ਼ੂਅਲੀ ਇੰਪਲੀਸਿਟ ਕੋਈ ਮਟੀਰੀਅਲ ਅੱਗੇ ਟਰਾਂਸਮਿਟ ਕਰਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ, ਕਿਉਂਕਿ ਕਾਨੂੰਨ ਸਾਡੇ ਕੋਲ ਹੈ, ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਬਣਦੀ, ਉਹਨਾਂ ਦੇ ਖਿਲਾਫ ਕਾਰਵਾਈ ਅਮਲ 'ਚ ਵੀ ਲਿਆਂਦੀ ਜਾਏਗੀ। ਐਂਡ ਲੋਕਾਂ ਨੂੰ ਜਿਹੜੀ ਹੈਗੀ ਹੈ ਇਹਦੇ ਸੰਬੰਧੀ ਜਿਹੜਿਆਂ ਕੋਲ ਵੀ ਵੀਡੀਓ ਇਹ ਵਾਇਰਲ ਹੋਈਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਸੁਚੇਤ ਕੀਤਾ ਜਾਂਦਾ ਕਿ ਵੀਡੀਓਜ਼ ਆਪਣੇ ਡਿਵਾਈਸ ਦੇ ਵਿੱਚੋਂ ਰਿਮੂਵ ਕਰ ਦਿੱਤੀਆਂ ਜਾਣ। ਅਗਰ ਸਾਡੇ ਟਰੈਕੇਬਲ ਹੈ, ਟਰੈਕ ਕਰਦੇ ਹੋਏ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ, ਤਾਂ ਉਹਨਾਂ ਦੇ ਖਿਲਾਫ ਜਿਨ੍ਹਾਂ ਦੇ ਫੋਨ ਦੇ ਵਿੱਚੋਂ ਇਹ ਵਾਲੀਆਂ ਵੀਡੀਓਜ਼ ਮਿਲਦੀਆਂ ਨੇ, ਤਾਂ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਹਰਵਿੰਦਰ ਸਿੰਘ ਵਿਰਕ ਹੋਰੀ ਸਾਡੇ ਨਾਲ ਸੀਗੇ ਐਸਐਸਪੀ ਜਲੰਧਰ ਦਿਹਾਤ ਤੋਂ। ਤਾਂ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਸ ਤਰੀਕੇ ਦੇ ਨਾਲ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋਈਆਂ, ਉਸ ਦੇ ਉੱਪਰ ਕੀ ਕੁਝ ਜਿਹੜੀ ਆ ਹੁਣ ਤੱਕ ਕਾਰਵਾਈ ਕੀਤੀ ਹੈ। ਇਸ ਦੇ ਉੱਪਰ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸੋ। ਕੈਮਰਾ ਪਰਸਨ ਰੋਹਿਤ ਨਾਲ Raju Gupta, ਜਲੰਧਰ।